ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਹੈ ਜੀ ਮਾਲਵਾ ਬੈਲਟ ਦਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਬੰਗੀ ਦੀਪਾ। ਇਹਨਾਂ ਦੇ ਗਰਾਊਂਡ ਦੀਆਂ ਵੀ ਪਹਿਲਾਂ ਆਪਾਂ ਲਗਾਤਾਰ ਵੀਡੀਓ ਪਾਉਂਦੇ ਰਹਿੰਦੇ ਆ। ਪਿੰਡ ਨੇ ਖੇਡਾਂ ਵਾਲੇ ਪਾਸੇ ਵੀ ਮੱਲ ਮਾਲੀ ਮਾਰੀ ਹੈਗੀ, ਇੱਕ ਤੋਂ ਲੈ ਕੇ ਸੌ ਦੇ ਕਰੀਬ ਬੱਚੇ ਹੋ ਗਏ। ਛੋਟਾ ਗਰਾਊਂਡ ਪਿੰਡ ਵਾਲਾ ਬੱਚਿਆਂ ਲਈ ਛੱਡਤਾ ਤੇ ਵੱਡਾ ਜਿਹੜੇ ਕ੍ਰਿਕਟ ਖੇਡਦੇ ਹੈਗੇ ਉਹਨਾਂ ਲਈ ਛੱਡਤਾ, ਤੇ ਇੱਕ ਹੋਰ ਕਦਮ ਅੱਗੇ ਵਧਾਇਆ ਹੈਗਾ ਪਿੰਡ ਦੀ ਭਾਈਚਾਰਕ ਸਾਂਝ ਬਣਾਉਣ ਲਈ। ਚੋਣਾਂ ਸਰਪੰਚੀ ਦੀਆਂ ਜਿਹੜੀਆਂ ਹੁਣ ਇਸ ਟਾਈਮ ਹੋਣੀਆਂ ਨੇ ਅੱਗੇ ਦਸ ਪੰਦਰਾਂ ਦਿਨਾਂ ਨੂੰ, ਉਹਦੇ ਲਈ ਸਾਰੇ ਪਿੰਡ ਨੇ ਇਕੱਠੇ ਹੋ ਕੇ ਗੁਰੂ ਘਰ ਦੇ ਸਾਹਮਣੇ sarbsamiti ਨਾਲ ਸਰਪੰਚ ਚੁਣਿਆ ਹੋਇਆ, ਤੇ ਜਿਹੜੇ ਨੌਜਵਾਨ ਨੂੰ ਸਰਪੰਚ ਚੁਣਿਆ ਤੇ ਪਿੰਡ ਦੇ ਜਿਹੜੇ ਬੰਦਿਆਂ ਨੇ ਸਾਂਝਾ ਇਹ ਪਹਿਲ ਕਦਮੀ ਵਾਲਾ ਕੰਮ ਕੀਤਾ ਗਾ, ਉਹ ਅਸੀਂ ਗੱਲਬਾਤ ਤੁਹਾਡੇ ਨਾਲ ਕਰਵਾਵਾਂਗੇ। ਤੇ ਆਪਣਾ ਪਹਿਲਾਂ ਤਾਂ ਨਾਮ ਦੱਸ ਦਿਓ ਜੀ ਮੈਨੂੰ।
ਅ, ਸਰਪੰਚ ਦਾ ਨਾਮ ਜੀ ਹਰਪ੍ਰੀਤ ਕੌਰ, Wife of Gopal Singh.
ਹਾਂਜੀ। ਅੱਛਾ ਜੀ।
ਹਾਂਜੀ, ਤੇ ਮੈਂ ਸਾਰੇ ਪਿੰਡ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਤਾਂ ਯਾਦ ਵੀ ਨਹੀਂ ਸੀ ਇਹ ਗੱਲ ਕਿ ਮੇਰੇ ਹਾਰ ਪਾਉਣ ਲੱਗਿਆ ਮੈਨੂੰ ਸਰਪੰਚ ਇਸ ਲਾਇਕ ਸਮਝਿਆ ਨਿਮਾਣੇ ਨੂੰ, ਤੇ ਸਾਰੇ ਪਿੰਡ ਦਾ ਧੰਨਵਾਦ ਕਰਦਾ ਜੀ ਮੈਂ।
ਅੱਛਾ ਜੀ।
ਤੇ ਅ, ਮੈਂ ਆਪਣੇ ਪੂਰੇ ਹੋਸ਼ੋ ਹਵਾਸ ਨਾਲ ਇਹ ਕੰਮ ਕੀਤਾ ਜੀ, ਸੰਗਤ ਨੇ ਵੀ, ਤੇ ਮੈਂ ਸੰਗਤ ਦੀਆਂ ਉਮੀਦਾਂ 'ਤੇ ਖਰਾ ਉਤਰੂੰਗਾ, ਪਿੰਡ ਦੀਆਂ ਉਮੀਦਾਂ 'ਤੇ ਖਰਾ ਉਤਰੂੰਗਾ। ਜੋ ਵੀ ਮੇਰਾ ਕੰਮ ਹੋਊਗਾ ਉਹ ਨਿਰਪੱਖਤਾ 'ਚ ਹੋਊਗਾ ਜੀ। ਸਾਂਝੀ ਜਗ੍ਹਾ 'ਤੇ ਬੈਠ ਕੇ ਹੀ ਸਾਰੇ ਕੰਮ ਹੋਣਗੇ, ਜਿਹੜੇ ਮਤੇ ਪਾਏ ਜਾਣਗੇ ਉਹ ਵੀ ਸਾਂਝੀ ਜਗ੍ਹਾ 'ਤੇ ਪਾਏ ਜਾਣਗੇ ਜੀ। ਪਿੰਡ ਦੇ ਸਾਹਮਣੇ ਕੰਮ ਹੋਊਗਾ, ਲੁਕ ਛਿਪ ਕੇ ਕੁਛ ਨਹੀਂ, ਕੋਈ ਪਾਰਟੀ ਬਾਜੀ ਦਾ ਇਹ 'ਚ ਮਸਲਾ ਨਹੀਂ ਹੋਊਗਾ ਜੀ। ਮੈਂ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਸਾਰੇ ਪਿੰਡ ਦੀ ਸਹਿਮਤੀ ਨਾਲ ਬਣਿਆ ਜੀ। ਸਾਰਾ ਨਗਰ ਮੇਰਾ ਪਰਿਵਾਰ ਹੈ, ਮੈਂ ਆਪਣੇ ਪਰਿਵਾਰ ਦਾ ਚੰਗੀ ਤਰ੍ਹਾਂ ਖਿਆਲ ਰੱਖੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੇ ਹੋਰ ਵੀ ਮੋਤਬਾਰ ਜਿਹੜੇ ਬੰਦੇ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਮੈਂਬਰ ਚੁਣੇ ਹੋਏ?
ਦੀਪ ਸਿੰਘ ਆ ਜੀ ਮੇਰਾ ਨਾਮ।
ਹਾਂਜੀ।
ਤੇ ਇਹ ਬੰਗੀ ਦੀਪਾ ਦੇ ਇਤਿਹਾਸ ਦੇ ਵਿੱਚ ਇਹ ਸ਼ਾਇਦ ਪਹਿਲੀ ਵਾਰੀ ਹੋਇਆ ਜੀ ਜਿਹੜੀ sarbsamiti ਹੋਈ ਹੈਗੀ। ਇਹ ਬਹੁਤ ਵਧੀਆ, ਮੈਂ ਕਹਿੰਦਾ ਨਗਰ ਨੇ ਜਿਹੜਾ ਰਲ ਮਿਲ ਕੇ ਇਹ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ। ਸਵੇਰੇ ਅਸੀਂ ਅੱਠ ਵਜੇ ਤੱਕ ਇਕੱਠ ਰੱਖਿਆ ਸੀਗਾ ਤੇ ਸਾਰਿਆਂ ਨੇ ਜ਼ਿੰਮੇਵਾਰੀ ਆਪਣੀ ਸਮਝੀ।
ਅੱਛਾ ਜੀ।
ਸਾਢੇ ਕੁ ਅੱਠ ਵਜੇ ਜਾਂ ਪੌਣੇ ਨੌ ਵਜੇ ਤੱਕ ਸਾਰਾ ਨਗਰ ਇੱਥੇ ਖੜ੍ਹਾ ਸੀ- ਸੀਗਾ, ਆ ਗਏ ਸੀਗੇ। ਸਾਰਿਆਂ ਨੇ ਰਲ ਮਿਲ ਕੇ ਤੇ ਜਿਵੇਂ ਵੀ ਪਿੰਡ ਦੇ ਮੋਹਤਬਾਰ ਬੰਦੇ ਸੀ, ਉਹਨਾਂ ਨੇ ਇੱਕ ਆਪਣੇ ਇਹਨਾਂ ਨੇ ਪਹਿਲਾਂ ਸਰਪੰਚੀ ਲੜੀ ਸੀਗੀ ਗੋਪਾਲ ਸਿੰਘ ਨੇ, ਤਾਂ ਇਹਨਾਂ ਦਾ ਨਾਮ ਧਰਿਆ।
ਅੱਛਾ ਜੀ।
ਤਾਂ ਸਾਰੇ ਪਿੰਡ ਨੂੰ ਮਨਜ਼ੂਰ ਸੀ, ਕਿਸੇ ਨੇ ਇਹਨਾਂ ਦੇ ਨਾਮ ਤੇ ਕੋਈ ਆਨਾਕਾਨੀ ਨਹੀਂ ਕੀਤੀ ਗੀ। ਸਾਰੇ ਪਿੰਡ ਨੂੰ ਮਨਜ਼ੂਰ ਆ ਔਰ ਸਾਨੂੰ ਉਮੀਦ ਆ ਇਹ ਬੰਦਾ ਜੇ ਅਸੀਂ ਚੁਣਿਆ ਤਾਂ ਸਾਡੀਆਂ ਉਮੀਦਾਂ ਤੇ ਖਰਾ ਉਤਰੂਗਾ ਜੀ।
ਖਰਾ ਉਤਰੂ।
ਹਾਂ, ਬਹੁਤ ਵਧੀਆ ਕੀਤਾ ਜੀ ਸਾਰੇ ਪਿੰਡ ਨੇ।
ਹਾਂਜੀ, ਬੰਗੀ ਦੀਪਾ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ sarbsamiti ਦੀ ਜਿਹੜੀ ਚੋਣ ਹੋਈ ਆ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੋਈ ਆ ਅਤੇ ਇਹਦੇ ਵਿੱਚ ਮੈਨੂੰ ਵੀ ਪੰਚ ਚੁਣਿਆ ਗਿਆ ਮੇਰੇ ਵਾਰਡ ਦੇ ਵਿੱਚੋਂ। ਮੈਂ ਉਹਨਾਂ ਦਾ ਵੀ ਹਾਂਜੀ ਨਾਮ ਧਰਮਿੰਦਰ ਸਿੰਘ ਹੈ ਜੀ।
ਨਾਮ ਦੱਸ ਦਿਓ, ਨਾਮ ਦੱਸ ਦਿਓ, ਨਾਮ। ਅੱਛਾ।
ਅਤੇ ਵਾਈਫ ਆਫ ਜਿਹੜੀ ਮੇਰੀ ਵਾਈਫ ਆ, ਉਹ ਜੋਤੀ ਕੌਰ ਨੂੰ ਮੈਂਬਰ ਚੁਣਿਆ ਗਿਆ ਜੀ। ਅਤੇ ਇਹਦੇ ਵਿੱਚ ਮੈਂ ਸਾਰੇ ਮੇਰੇ ਵਾਰਡ ਦਾ, ਮੇਰੇ ਸਾਰੇ ਨਗਰ ਦਾ ਹੀ ਸਹਿਯੋਗ, ਬਹੁਤ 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 ਧੰਨਵਾਦ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਹੀ ਸੋਹਣਾ ਕਾਰਜ ਹੋਇਆ ਵੀ ਸਾਡੇ ਅੱਜ sarbsamiti ਹੋਈ ਹੈ। ਬੜਾ ਸਿਆਣਾ ਤੇ ਲਾਇਕ ਮੁੰਡਾ ਜੀ ਇਹ, ਤੇ ਬਾਕੀ ਪਿੰਡ ਦੇ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਨ ਦਾ ਆਪਾਂ ਇਹਨੂੰ ਸਲਾਹ ਦਿੰਦੇ ਹਾਂ।
ਹਾਂਜੀ।
ਠੀਕ ਹੈ, ਬਾਕੀ ਠੀਕ ਹੈ ਜੀ ਬਾਕੀ। ਬਹੁਤ ਵਧੀਆ।
ਕੋਈ ਇਹ ਜਿਹੜੀ ਗੱਲ ਹੋਈ ਹੈ ਮਤਲਬ ਸਿੰਪਲ ਹੀ ਹੋਈ ਕਿ ਜਿਵੇਂ ਅੱਜ ਕੱਲ੍ਹ ਪੈਸਿਆਂ ਦਾ ਲੈਣ ਦੇਣ ਜਾਂ ਉਹ 'ਚ
ਨਹੀਂ ਨਹੀਂ ਨਹੀਂ, ਕੋਈ ਪੈਸੇ ਦੀ ਗੱਲ ਨਹੀਂ ਕੋਈ।
ਬਿਲਕੁਲ ਸਿੰਪਲ ਹੋਈ ਹੈ ਜੀ, ਬਿਲਕੁਲ
ਜਾਂ ਪਿੰਡ ਨੂੰ ਕੋਈ ਚੀਜ਼?
ਨਾ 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 ਜੀ, ਬਿਲਕੁਲ ਸਿੰਪਲ ਜੀ, ਕੋਈ ਪੈਸੇ ਦਾ ਨਾਮ ਨਹੀਂ।
ਸਿੰਪਲ ਜਮਾ, ਪੈਸੇ ਦਾ ਤਾਂ ਨਾਂ ਹੀ ਨਹੀਂ ਆਇਆ ਵਿੱਚ ਜੀ, ਕੋਈ ਪੈਸੇ ਦਾ ਨਾਂ ਨਹੀਂ ਆਇਆ, ਸਿਰਫ ਨਾਂ ਹੀ ਤਰਿਆ ਬੰਦੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਾਰੇ ਹੀ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਸਾਡੇ ਪਿੰਡ ਬੰਗੀ ਦੀਪਾ ਵਿਖੇ ਪਹਿਲੀ ਵਾਰ ਸਰਬਸੰਮਤੀ ਹੋਣ ਲੱਗੀ ਆ। ਅਸੀਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਸਾਰੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਕੰਮ ਕਰਨ ਦੀ ਸਲਾਹ ਦਿੱਤੀ ਹੈ ਅਤੇ ਨਾਲ ਹੀ ਕਰਨਗੇ, ਅਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਦੱਸਿਆ ਕਿ ਬੰਗੀ ਦੀਪਾ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਔਰ ਸਾਰੇ ਪਿੰਡ ਦੇ ਲਈ ਸ਼ਲਾਘਾਯੋਗ ਕਦਮ ਆ, ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਅਸੀਂ ਇਦਾਂ ਹੀ ਆਪਣੇ ਸਰਪੰਚ ਜਿਹੜੇ ਚੁਣੀਏ, ਤੇ ਮੈਂਬਰਾਂ ਦੀ ਵੀ ਅਸੀਂ ਅਪੀਲ ਕਰਦੇ ਹਾਂ, ਜਿਹੜੇ ਵਾਰਡ ਦੇ ਮੈਂਬਰ ਰਹਿੰਦੇ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਾਇਮ ਰੱਖੋ, ਪਾਰਟੀਬਾਜ਼ੀ ਨੂੰ ਛੱਡ ਕੇ ਆਪਣੇ ਪਿੰਡ ਦੇ ਲੋਕਾਂ ਨਾਲ ਖੜੋ, ਪਿੰਡ ਦੇ ਵਾਸਤੇ ਅੱਗੇ ਆਓ, ਪਿੰਡ ਨੂੰ ਡਿਵੈਲਪਮੈਂਟ ਕਰੋ। ਔਰ ਅਸੀਂ ਚਾਹੁੰਦੇ ਹਾਂ ਕਿ ਦੂਜੇ ਵਾਰਡਾਂ ਦੇ ਵਿੱਚ ਜੋ ਵੀ ਮੈਂਬਰ ਬਣਨਗੇ ਉਹ ਵੀ ਸਰਬਸੰਮਤੀ ਨਾਲ ਬਣਨ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਰਵਿੰਦਰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂਜੀ।
ਬਹੁਤ ਵਧੀਆ ਪ੍ਰੋਗਰਾਮ ਹੋਇਆ ਤੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਣ ਵਾਲਾ ਕਾਰਨਾਮਾ ਸਾਡੇ ਪਿੰਡ 'ਚ ਐਤਕੀ।
ਹਾਂਜੀ। ਅੱਛਾ ਜੀ।
ਇਹ ਤਾਂ ਸੋਚਿਆ ਵੀ ਨਹੀਂ ਸੀ ਕਿਸੇ ਨੇ। ਰਾਤ ਵੀ ਕਈ ਦਿਨਾਂ ਦਾ ਗੱਲ ਚੱਲ ਰਹੀ ਹੈ ਸਾਡੇ, ਪਰ ਸਵੇਰੇ ਆ ਕੇ ਜਦੋਂ ਇੱਥੇ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ, ਬੜੀ ਖੁਸ਼ੀ ਹੋਈ, ਕਿਉਂਕਿ ਦੇਖਦੇ ਸੀ, ਵਿਚਾਰ ਸੁਣਦੇ ਸੀ ਇੱਕ ਦੂਜੇ ਦੇ, ਸਾਰਿਆਂ ਨਾਲ ਬਹਿੰਦੇ ਉੱਠਦੇ ਆ, ਕਿਸੇ ਦੇ ਕਿਵੇਂ ਵਿਚਾਰ ਸੀ, ਕੋਈ ਗਰਮ ਸੀ, ਕੋਈ ਠੰਡਾ ਸੀ, ਐਂ ਡਰ ਲੱਗਦਾ ਸੀ ਵੀ ਕਿਤੇ ਕੋਈ ਘਟਨਾ ਨਾ ਹੋ ਜਾਏ, ਪਰ ਫਿਰ ਵੀ ਜਿੰਨਾ ਸਾਰੇ ਪਿੰਡ ਨੇ ਮਿਲ ਕੇ ਕੀਤਾ, ਬਹੁਤ ਵਧੀਆ ਹੋਊਗਾ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ। ਇਹ ਵਧੀਆ ਉਪਰਾਲਾ ਹੈਗਾ ਦਰਸ਼ਕੋ ਇੱਕ, ਕਿਉਂਕਿ ਹਰ ਸਾਲ ਮੰਨ ਲਓ ਚੋਣਾਂ ਹਰ ਵਾਰੀ ਹੁੰਦੀਆਂ ਨੇ, ਰੌਲੇ ਰੱਪੇ ਪੈਂਦੇ ਰਹਿੰਦੇ ਨੇ ਤੇ ਕਈ ਵਾਰ ਹੁਣ ਜਿਹੜੀਆਂ ਉਹ ਨਾਰਮਲ ਹੋਰ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਤਾਂ ਪੈਸਿਆਂ ਦੀ ਵੀ ਮੰਨ ਲਓ ਬੋਲੀ ਇੱਕ ਤਰੀਕੇ ਨਾਲ ਲੱਗਦੀ ਹੈਗੀ, ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ ਰੁਪਇਆ। ਕਈ ਤਾਂ ਗਰਾਊਂਡ ਛੱਡਣ ਲਈ ਜ਼ਮੀਨਾਂ ਵੀ ਦਿੱਤੀਆਂ ਜਾਂਦੀਆਂ ਨੇ। ਅਲੱਗ-ਅਲੱਗ ਪਿੰਡਾਂ ਦੇ ਲੋਕ ਜਿਵੇਂ ਇਕੱਠੇ ਹੋ ਕੇ ਲੋਕ ਜਿਵੇਂ ਚਾਹੁੰਦੇ ਉਵੇਂ ਹੋ ਜਾਂਦਾ, ਉਸ ਤਰ੍ਹਾਂ ਇਹ ਪਿੰਡ ਦਾ ਵੀ ਉਪਰਾਲਾ ਵਧੀਆ ਹੋਇਆ ਹੈਗਾ। ਤੇ ਜਿਵੇਂ ਪਹਿਲਾਂ ਵੀ ਮੈਂ ਗੱਲ ਕਰੀ ਆ ਵੀ ਕਿਸੇ ਨਾ ਕਿਸੇ ਨੇੜੇ ਦੇ ਪਿੰਡਾਂ ਨੂੰ ਦੇਖ ਕੇ ਵੀ ਇਸ ਚੀਜ਼ ਤੋਂ ਸੇਧ ਮਿਲਦੀ ਆ। ਜਿਵੇਂ ਖੇਡਾਂ ਵਾਲੇ ਪਾਸੇ ਇੱਕ ਡੇਢ ਸਾਲ ਤੋਂ ਇਹ ਪਿੰਡ ਨੇ ਵਧੀਆ ਨਾਮ ਖੱਟਿਆ ਹੈਗਾ, ਆਸੇ-ਪਾਸੇ ਦੇ ਪਿੰਡਾਂ ਦੇ ਬੱਚੇ ਵੀ ਖੇਡਣ ਆਉਂਦੇ ਆ ਇੱਥੇ। ਤੇ ਸਾਰੇ ਪਿੰਡ ਨੂੰ ਸਾਡੇ ਚੈਨਲ ਵੱਲੋਂ ਵੀ ਵਧਾਈਆਂ ਜੀ। ਵਧੀਆ ਰਲ ਮਿਲ ਕੇ ਇਸ ਤਰ੍ਹਾਂ ਹੀ ਮਤਲਬ ਬਿਨਾਂ ਲੜਾਈ ਝਗੜੇ ਤੋਂ ਚੋਣਾਂ ਹੁੰਦੀਆਂ ਤਾਂ ਪਿੰਡ ਦਾ ਵਿਕਾਸ ਹੋਊਗਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਤੇ ਜਸਕਰਨ ਸਿੰਘ ਦੇ ਵੀ ਆਪਾਂ ਗੱਲਬਾਤ ਕਰਦੇ ਹਾਂ, ਵਿਚਾਰ ਦੱਸੋ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਪਹਿਲਾਂ ਤਾਂ ਜੀ ਸਾਰੀ ਬੰਗੀ ਦੀਪਾ ਦੀ ਸਮੂਹ ਨਗਰ ਵਾਸੀਆਂ ਨੂੰ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ, ਵਧਾਈਆਂ ਦਿੱਤੀਆਂ ਜਾਂਦੀਆਂ ਵੀ ਬਹੁਤ ਸੋਹਣਾ ਹੋਇਆ ਜੋ ਵੀ ਹੋਇਆ। ਇੱਕ ਵਾਰ ਇਤਿਹਾਸਕੀ ਗੱਲ ਮੰਨਦੇ ਹਾਂ ਅਸੀਂ ਵੀ ਬੜਾ ਕੁਝ ਹੁੰਦਾ ਸੀਗਾ ਤੇ ਸਾਨੂੰ ਵੀ ਇਹੀ ਗੱਲ ਹੁੰਦੀ ਸੀ, ਜਿਵੇਂ ਵੀਰ ਨੇ ਦੱਸਿਆ ਵੀ ਕਿਤੇ ਇੱਦਾਂ ਨਾ ਹੋ ਜੇ ਆਪਸ ਮੇ ਨਾ ਕਿਤੇ ਆਪਸ ਮੇ ਭਾਈਚਾਰੇ 'ਚ ਨਾ ਕੋਈ ਫਰਕ ਪਵੇ, ਪਰ ਭੈਣ ਭਰਾਵਾਂ ਦੇ ਸਹਿਯੋਗ ਨਾਲ, ਸਾਰੀ ਪੰਚਾਇਤ ਦੇ ਸਹਿਯੋਗ ਨਾਲ ਬਹੁਤ ਵਧੀਆ ਹੋਇਆ। ਤੇ ਜੋ ਵੀ ਸਾਡੇ ਨੁਮਾਇੰਦੇ ਭਾਈ ਗੋਰਾ ਸਿੰਘ, ਇਹਨਾਂ ਨੂੰ ਚੁਣਿਆ ਗਿਆ ਤੇ ਇਹਨਾਂ ਨੇ ਉੱਪਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵਾਹਿਗੁਰੂ ਦੀ ਹਜ਼ੂਰੀ 'ਚ ਖੜ੍ਹ ਕੇ ਇਹਨਾਂ ਨੇ ਕਿਹਾ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਕੁਛ ਹੋਊਗਾ ਨਗਰ ਦੇ ਸਹਿਯੋਗ ਨਾਲ ਹੋਊਗਾ, ਬਾਕੀ ਕਰਨਾ ਵਾਹਿਗੁਰੂ ਨੇ ਆ। ਤੇ ਸਾਡੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਮਜ਼੍ਹਬੀ ਸਿੱਖ ਭਾਈਚਾਰੇ ਦਾ, ਜਿੰਨੇ ਵੀ ਜ਼ਿਮੀਂਦਾਰ ਭਾਈਚਾਰੇ ਨੇ, ਜਿੰਨਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਸਰਬਸੰਮਤੀ ਨਾਲ ਚੋਣ ਹੋਈ ਆ ਉਹਦੇ ਬਾਰੇ ਦੱਸਣਗੇ ਉਹ। ਹਾਂਜੀ,
ਅਸੀਂ ਸ਼ੁਕਰ ਦਾ ਨਗਰ ਦਾ, ਮੇਰਾ ਨਾਮ ਗੁਰਸੇਵਕ ਸਿੰਘ ਹੈ ਤੇ ਮੈਂ ਵੀ ਪਿੰਡ ਦੀ ਸੇਵਾ ਵਿੱਚ ਵਧੀਆ ਕੰਮ ਕਰ ਰਿਹਾ, ਪਤਾ ਹੀ ਹੈ ਪਿੰਡ ਨੂੰ।
ਨਾਮ ਦੱਸ ਦਿਓ ਜੀ ਪਹਿਲਾਂ। ਹਾਂਜੀ ਹਾਂਜੀ।
ਮੈਂ ਸਾਰੇ ਨਗਰ ਦਾ ਤੇ ਸਾਰੇ ਮਜ਼ਦੂਰ ਪਰਿਵਾਰਾਂ ਦਾ ਧੰਨਵਾਦ ਕਰਦਾ ਜਿਹਨੇ ਸਾਡੇ ਪਿੰਡ ਦੀ ਵਧੀਆ ਟਿਕ ਟਕਾ ਸਰਬਸੰਮਤੀ ਹੋ ਗਈ, ਵਧੀਆ ਮੈਂਬਰ ਚੁਣੇ ਆ ਤੇ ਅੱਗੇ ਪਿੰਡ ਦੀ ਤਰੱਕੀ ਕਰਨਗੇ।
ਹਾਂਜੀ, ਵਧੀਆ ਸਰਬਸੰਮਤੀ ਬਣਾ, ਰੌਲੇ ਰੱਪੇ ਤੋਂ ਹੋ ਗਈ ਕੋਈ
ਕੁਛ ਕੁਛ ਨਹੀਂ, ਕੋਈ ਰੌਲਾ ਰੱਪਾ ਨਹੀਂ ਪਿਆ, ਵਧੀਆ ਟਿਕਾ ਹੋ ਗਿਆ ਪਿੰਡ ਦਾ।
ਕੋਈ ਪੈਸੇ ਦਾ ਜਿਵੇਂ ਬੋਲੀ ਵਾਲੀ ਗੱਲ ਤਾਂ ਨਹੀਂ?
ਨਾ ਕੁਛ ਇੱਕ ਇੱਕ ਚਾਹ ਦਾ ਕੱਪ ਵੀ ਨਹੀਂ ਪੀਂਦੇ, ਚਾਹ ਦਾ ਕੱਪ ਨਹੀਂ ਪੀਂਦੇ, ਪਰ ਅੱਗੇ ਕਹਿੰਦੇ ਵੀ ਇਮਾਨਦਾਰੀ ਨਾਲ ਕੰਮ ਪਿੰਡ ਦਾ ਹੋਣਾ ਚਾਹੀਦਾ।
ਅੱਛਾ ਜੀ,
ਬਸ ਪਿੰਡ ਲਈ ਚੱਲੇ ਆ, ਪਿੰਡ ਲਈ ਹਮੇਸ਼ਾ ਕੰਮ ਕਰਦੇ ਰਹਾਂਗੇ।
ਹੋਣਾ ਚਾਹੀਦਾ, ਪਾਰਟੀ ਵਾਈਜ਼ ਦੇ ਉੱਪਰ ਉੱਠ ਕੇ ਇਕੱਠੇ।
ਮੈਂ ਕਿਹਾ ਸਾਡੀ ਕੋਈ ਪਾਰਟੀ ਨਹੀਂ, ਅਸੀਂ ਸਿਰਫ ਪਿੰਡ ਲਈ ਚੱਲੇ ਆ, ਮਜ਼ਦੂਰ ਪਰਿਵਾਰਾਂ ਨਾਲ ਖੜਨਾ ਤੇ ਭੈਣ ਭਾਈ ਨਾਲ ਖੜਨਾ।
ਹਾਂਜੀ,
ਪਾਰਟੀ ਤਾਂ ਸਾਡੀ ਹੈ ਹੀ ਨਹੀਂ, ਜਿੱਥੇ ਖੜੇ ਆ ਚਲੋ ਠੀਕ ਹੈ, ਸਿਸਟਮ ਚੱਲਦਾ, ਪਰ ਉਹ ਗੱਲ ਵੱਖਰੀ ਹੈ।
ਹੂੰ ਹੂੰ
ਅਸੀਂ ਪਹਿਲਾਂ ਸਾਨੂੰ ਸਾਡਾ ਪਿੰਡ ਹੈ, ਸਾਨੂੰ ਲੀਡਰ ਸਾਨੂੰ ਕੋਈ ਲੀਡਰ ਨਹੀਂ, ਸਾਨੂੰ ਸਾਰਾ ਪਿੰਡ ਦੇ ਭੈਣ ਭਾਈ ਆ, ਦੁੱਖ ਦੇ ਸੁੱਖ ਦੇ ਜਿਹੜੇ ਖੜਦੇ ਆ।
ਇਸ ਕੰਮ 'ਚ ਮਤਲਬ ਕੋਈ ਰੌਲਾ ਰੱਪਾ ਨਹੀਂ ਪਿਆ।
ਲੀਡਰ ਕਿੱਥੇ ਆਉਂਦੇ ਆ?
ਹਾਂਜੀ
ਕੋਈ ਉੱਨੀ ਇੱਕੀ ਹੋ ਜੇ ਭੈਣ ਭਾਈ ਖੜਦਾ, ਇੱਥੇ ਅਸੀਂ ਕੋਈ ਆਪਦਾ ਫੈਸਲਾ ਕਰਦੇ ਆ। ਇਹ ਪਹਿਲੀ ਵਾਰ ਮਤਲਬ ਸੱਤਰ ਪਝੱਤਰ ਸਾਲਾਂ 'ਚ ਪਹਿਲੀ ਵਾਰ ਸਰਬਸੰਮਤੀ ਹੋਈ ਹੈ। ਇਹ ਸਾਡਾ ਭਰਾ ਹਰਿਆ ਸੀ ਤੇ ਲੋਕਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਹਨੂੰ ਐਡਾ ਵੱਡਾ ਫਤਵਾ ਦਿੱਤਾ ਪਿੰਦਾ।
ਹਾਂਜੀ,
ਪਰ ਮੈਂ ਇੱਕ ਬੇਨਤੀ ਕਰਦਾ ਵੀ ਮਜ਼ਦੂਰ ਪਰਿਵਾਰਾਂ ਦਾ, ਨਰੇਗਾ ਦਾ, ਹੋਰ ਸਾਰਾ ਇਹੋ ਜਿਹਾ ਸਿਸਟਮ ਬਣਾਉਣਾ ਵੀ ਲੋਕ ਧੋਖੇ 'ਚ ਨਾ ਰਹਿਣ।
ਅੱਛਾ ਜੀ,
ਇਹ ਜਿਹੜੇ ਮਜ਼ਦੂਰ ਪਰਿਵਾਰ ਹੁੰਦੇ ਇਹਨਾਂ ਨੂੰ ਧੋਖਾ ਦਿੱਤਾ ਜਾਂਦਾ, ਇਹਨਾਂ ਦਾ ਧੋਖਾ ਸਾਰਾ ਕੁਝ ਕਰਿਆ ਜਾਂਦਾ। ਮੈਂ ਦਿਲੋਂ ਅਰਦਾਸ ਕਰਦਾ ਵੀ ਇਹਨਾਂ ਦਾ ਵੱਧ ਤੋਂ ਵੱਧ ਕੰਮ ਹੋਵੇ। ਜ਼ਿਮੀਂਦਾਰ ਤਾਂ ਪੈਸੇ ਨਾਲ ਵੀ ਕਰ ਲੂ, ਸਾਰਾ ਕੁਝ ਹੋ ਜੂ, ਸਾਰਿਆਂ ਨਾਲੋਂ ਵੱਡਾ ਮਜ਼ਦੂਰ ਪਰਿਵਾਰ ਦੀ ਗੱਲ ਹੁੰਦੀ ਹੈ। ਬੌਰਗੇ ਸਿੱਖਾਂ ਦਾ ਹੋਰ ਪੈਲਸ ਬਣੇ। ਅਸੀਂ ਮੈਂ ਕੋਈ ਮੈਂਬਰ ਨਹੀਂ ਬਣਦਾ, ਸਰਪੰਚ ਨਹੀਂ, ਇੱਕ ਵਾਅਦਾ ਕਰਦਾ ਪਿੰਡ ਨੂੰ ਵੀ ਜਿੰਨਾ ਚਿਰ ਮੇਰੀ ਜ਼ਿੰਦਗੀ ਰਹੀ ਮੈਂ ਪਿੰਡ ਦੀ ਸੇਵਾ ਕਰਦਾ ਰਹੂੰ। ਸਰਪੰਚ ਮੇਰੇ ਵਿਰੁੱਧ ਕੰਮ ਕਰੇ, ਮੈਨੂੰ ਕੋਈ ਦਲਖ ਨਹੀਂ, ਹਮੇਸ਼ਾ ਕਰਦਾ ਰਹੂੰ। ਇਹ ਗੱਲ ਮੇਰੀ ਰਿਕਾਰਡ ਕਰਕੇ ਰੱਖ ਲਿਓ ਜਿੰਨਾ ਚਿਰ ਮੈਂ ਰਿਹਾ।
ਠੀਕ ਹੈ।
ਤੇ ਲੋਕ ਠੀਕ ਹੈ ਜੀ, ਵਧੀਆ, ਖੁਸ਼ ਆ ਬਾਈ ਸਾਰੇ।
ਕਿਵੇਂ ਦੇਖਦੇ ਹੋ ਜੀ ਕੰਮ? ਹੂੰ ਸਰਪੰਚ ਹੋ ਗਈ ਪਹਿਲਾਂ, ਹੋ ਗਈ ਹੋ ਗਈ।
ਬਹੁਤ ਖੁਸ਼ੀ ਦੀ ਗੱਲ ਆ ਜੀ। ਬੋਲੇ ਸੋਨਿਹਾਲ।
ਇੱਕ ਬੇਨਤੀ ਹੋਰ ਹੈ ਵੀ ਸਾਡੇ ਬੱਚਿਆਂ ਦਾ ਗਰਾਊਂਡ ਹੈ, ਉਹਨੂੰ ਵਧਾਇਆ ਜਾਵੇ, ਉਹ
ਹਾਂਜੀ
ਹਾਂ, ਉਹਨੂੰ ਵਧਾਇਆ ਜਾਵੇ।
ਉਹਨੂੰ ਭਰਤ ਪਾਈ ਜਾਵੇ। ਉਧਰ ਸਾਡਾ ਟਿੱਬਾ ਵੀ, ਅਸੀਂ ਭਰਤ ਪਾ ਕੇ ਬੱਚਿਆਂ ਨੂੰ ਗਰਾਊਂਡ ਲਾ ਕੇ ਸਟੇਡੀਅਮ ਬਣਾਉਣਾ ਸਟੈਂਡਰਡ ਦਾ। ਸਾਡੇ ਸਾਰਾ ਪਿੰਡ ਦਾ ਸਕੂਲ, ਉੱਥੇ ਬੱਚੇ ਜਾਂਦੇ ਰਹਿਣ।
ਜੇ ਹੋ ਸਕੇ ਜਿਹੜੀ ਗ੍ਰਾਂਟ ਆਊ ਪੰਜ ਲੱਖ ਦੀ ਪਿੰਡ ਦੀ, ਉਹ ਗਰਾਊਂਡ ਤੇ ਲੱਗ ਜੇ।
ਕੁਝ ਵੀ ਹੋਇਆ ਵੀ ਅਸੀਂ ਇਹ ਧੰਨਵਾਦ ਕਰਾਂਗੇ।
ਹਾਂ, ਸਪੈਸ਼ਲੀ ਗ੍ਰਾਂਟ ਜੇ ਆਈ ਤਾਂ ਸਪੈਸ਼ਲੀ, ਜੇ ਆ ਵੀ ਪੰਜ ਲੱਖ ਦਿੱਤਾ ਆਪਾਂ ਗਰਾਊਂਡ ਤੇ ਲਾਉਣਾ ਪਿੰਡ ਦੇ ਬੱਚਿਆਂ ਵਾਸਤੇ ਨਾ। ਹਾਂ।
ਬਾਕੀ ਟੀਵੀ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਜਿਨ੍ਹਾਂ ਨੇ ਭਾਈ ਸਾਡੀ ਸਰਬਸੰਮਤੀ ਨੂੰ ਹੋਰ ਚਾਰ ਚੰਨ ਲਾਏ ਆ ਕੇ,
ਸ਼ਾਬਾਸ਼ ਬੇਟਾ, ਸਭ ਨਾਲ ਰਲ ਮਿਲ ਕੇ ਕੰਮ ਕਰੇ।
ਹਾਂਜੀ ਹਾਂਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤਹਿ ਦਿਲੋਂ ਧੰਨਵਾਦ।
ਇਹ ਮਿਲ ਜੁਲ ਕੇ ਹੀ ਕੰਮ ਹੋਣਾ ਜੀ। ਚਲੋ ਵੀ ਸਾਰੇ ਪਿੰਡਾਂ ਨੂੰ ਹੌਲੀ ਹੌਲੀ ਇਸ ਪਾਸੇ ਆਉਣਾ ਹੀ ਪੈਣਾ ਗਾ। ਪਹਿਲਾਂ ਬਥੇਰੀਆਂ ਲੜਾਈਆਂ ਝਗੜੇ ਸਰਪੰਚ ਦੀਆਂ ਚੋਣਾਂ 'ਚ ਲੋਕਾਂ ਦੇ ਹੁੰਦੇ ਸੀਗੇ, ਪਰ ਹੁਣ ਥੋੜਾ ਫਰਕ ਪਿਆ ਅੱਗੇ ਨਾਲੋਂ, ਤੇ ਇਸ ਪਿੰਡ ਨੇ ਇਹਦੇ ਲਈ ਪਹਿਲ ਕੀਤੀ ਆ, ਉਹਦੇ ਲਈ ਇਹਨਾਂ ਸਾਰੇ ਇਹ ਵਧਾਈ ਦੇ ਪਾਤਰ ਨੇ। ਸਾਰਿਆਂ ਦਾ ਧੰਨਵਾਦ। ਤੇ ਵੀਡੀਓ ਦੇਖ ਕੇ ਤੁਸੀਂ ਆਪਣੇ ਕਮੈਂਟ, ਆਪਣੇ ਵਿਚਾਰ ਸਾਰਥਕ ਤੌਰ ਤੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।